ਘੱਟ ਗਿਣਤੀ ਲੋਕ ਭਲਾਈ ਸੰਸਥਾ ਦੇ ਸੁਪਰੀਮੋ ਸਤਨਾਮ ਸਿੰਘ ਗਿੱਲ ਦੀ ਸ਼ਿਕਾਇਤ ਤੇ ਹੋਇਆ ਐਕਸ਼ਨ। ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਨੇ ਡਾਇਰੈਕਟਰ ਸੈਕੰਡਰੀ ਐਜੂਕੇਸ਼ਨ ਪੰਜਾਬ ਨੂੰ ਨੋਟਿਸ ਜਾਰੀ ਕਰਕੇ ਬਲਾਕ ਰਈਆ ਦੇ ਨੌ ਸੂਚੀਬੱਧ ਕੀਤੇ ਸਕੂਲਾਂ ਤੋਂ ਇਲਾਵਾ ਜ਼ਿਲ੍ਹਾ ਅੰਮ੍ਰਿਤਸਰ ਦੇ ਸਮੂਹ ਨਿੱਜੀ ਸਕੂਲਾਂ ਨੂੰ ਜਾਂਚ ਦੇ ਘੇਰੇ 'ਚ ਬਿਠਾ ਕੇ ਲਿਆਉਣ ਦੀ ਸਖਤ ਹਦਾਇਤ ਜਾਰੀ ਕੀਤੀ ਹੈ। ਕਮਿਸ਼ਨ ਨੇ ਸਿੱਖਿਆ ਵਿਭਾਗ ਸੈਕੰਡਰੀ ਦੇ ਆਲਾ ਅਧਿਕਾਰੀ ਨੂੰ ਜਾਂਚ ਨਿਸ਼ਚਿਤ ਸਮੇਂ ਤੇ ਮੁਕੰਮਲ ਕਰਕੇ ਰਿਪੋਰਟ ਸ਼ਿਕਾਇਤਕਰਤਾ ਧਿਰ ਨੂੰ ਪੇਸ਼ ਕਰਨ ਬਾਰੇ ਕੀਤੇ ਨਿਰਦੇਸ਼। ਇਸ ਸੰਬੰਧੀ ਸਤਨਾਮ ਸਿੰਘ ਗਿੱਲ ਨਾਲ ਵਿਸ਼ੇਸ਼ ਮੁਲਾਕਾਤ। ਅੰਮ੍ਰਿਤਸਰ ਤੋਂ ਬਿਊਰੋ ਚੀਫ ਮਲਕੀਤ ਸਿੰਘ ਚਿੰਦਾ ਤੇ ਪੱਤਰਕਾਰ ਸੰਦੀਪ ਕੌਰ ਦੀ ਰਿਪੋਰਟ।
ਲੋਕ ਭਲਾਈ ਸੰਸਥਾ ਦੇ ਅੱਜ ਪੰਜਾਬ ਪ੍ਰਧਾਨ ਸਤਨਾਮ ਸਿੰਘ ਗਿੱਲ ਜੀ ਨਾਲ ਅੱਜ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅ, ਸਭ ਤੋਂ ਪਹਿਲਾਂ ਅਸੀਂ Total News ਇੰਡੀਆ ਦਾ ਧੰਨਵਾਦ ਕਰਦੇ ਹਾਂ ਔਰ ਅੱਜ ਅਸੀਂ ਤੁਹਾਡੇ ਚੈਨਲ ਦੇ ਰਾਹੀਂ ਅ, ਜਨਤਕ ਤੌਰ ਤੇ ਖੁਲਾਸਾ ਕਰਨਾ ਚਾਹੁੰਦੇ ਹਾਂ ਵੀ ਬਲਾਕ ਰਈਆ ਦੇ ਨੌ ਸਕੂਲ ਉਹ ਨੇ ਜਿਹੜੇ ਬਿਲਕੁਲ ਕਾਇਦੇ ਕਾਨੂੰਨ ਤੋਂ ਬਾਹਰ ਜਾ ਕੇ ਚੱਲ ਰਹੇ ਨੇ। ਇਹਨਾਂ ਸਕੂਲਾਂ ਪਲੱਸ ਜ਼ਿਲ੍ਹੇ ਅੰਮ੍ਰਿਤਸਰ ਦੇ ਜਿੰਨੇ ਵੀ ਐਫੀਲੇਟਡ ਸਕੂਲ ਨੇ, ਐਸੋਸੀਏਟਡ ਸਕੂਲ ਨੇ, ਅਨਐਡਡ ਸਕੂਲ ਨੇ, ਉਹਨਾਂ ਨੂੰ ਲਿਸਟਡ ਕਰਕੇ ਉਹਨਾਂ ਦੇ ਖਿਲਾਫ ਕਾਨੂੰਨੀ ਬਣਦੀ ਕਾਰਵਾਈ ਕਰਾਉਣ ਦੇ ਲਈ ਘੱਟ ਗਿਣਤੀ ਲੋਕ ਭਲਾਈ ਸੰਸਥਾ ਨੇ ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਤੱਕ ਪਹੁੰਚ ਕੀਤੀ ਸੀ ਔਰ ਚਾਰ ਚਾਰ ਵੀਹ ਸੌ ਚੌਵੀ ਨੂੰ ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਨੇ ਡਾਇਰੈਕਟਰ ਸੈਕੰਡਰੀ ਐਜੂਕੇਸ਼ਨ ਨੂੰ ਅਪੁਆਇੰਟ ਕੀਤਾ ਵੀ ਇਹ ਜਿਹੜੇ ਸਕੂਲ ਨੇ, ਜਿਹੜੇ ਲਿਸਟਡ ਕੀਤੇ ਗਏ ਸਕੂਲ ਨੇ, ਇਹਨਾਂ ਨੂੰ ਵੈਰੀਫਾਈ ਕੀਤਾ ਜਾਵੇ ਔਰ ਵੈਰੀਫਾਈ ਕਰਕੇ ਇਹਦੀ ਉਤਾਰਾ ਤੇ ਸਿੱਟਾ ਰਿਪੋਰਟ ਡਾਇਰੈਕਟਲੀ ਐਪਲੀਕੈਂਟ ਨੂੰ ਜਿਹੜੀ ਆ ਉਹ ਭੇਜੀ ਜਾਵੇ। ਸੋ ਮੈਂ ਦੱਸਣਾ ਚਾਹੁੰਦਾ, ਡਾਇਰੈਕਟਰ ਐਜੂਕੇਸ਼ਨ ਇਸ ਕੰਮ ਨੂੰ ਅਜੇ ਮਤਲਬ ਉਹਨਾਂ ਨੇ ਇਨਵੈਸਟੀਗੇਸ਼ਨ ਸ਼ੁਰੂ ਨਹੀਂ ਕੀਤੀ ਔਰ ਨਾ ਹੀ ਉਹਨਾਂ ਨੇ, ਉਹਨਾਂ ਦੇ ਆਫਿਸ ਨੇ ਮੇਰੇ ਨਾਲ ਕਮਿਊਨੀਕੇਟ ਕੀਤਾ ਵਾ, ਜਦ ਕਿ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ Director Education Secondary Punjab Government ਨੂੰ ਅਪੀਲ ਕਰਦਾ ਵੀ ਜਿਹੜਾ ਦਾਖਲੇ ਦਾ ਸੈਸ਼ਨ ਚੱਲ ਰਿਹਾ, ਵਿੱਦਿਅਕ ਦਾਖਲੇ ਦਾ ਅਕਾਦਮਿਕ ਸੈਸ਼ਨ, ਇਹ ਇਹਦੇ ਦਾਖਲੇ ਤੋਂ ਪਹਿਲਾਂ ਪਹਿਲਾਂ ਜਿਹੜੇ ਲਿਸਟਡ ਸਕੂਲ ਆ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਨੈਸੈਸਰੀ ਕਾਰਵਾਈ ਕੀਤੀ ਜਾਵੇ ਤਾਂ ਕਿ ਲੋਕ ਲੁੱਟ ਖਸੁੱਟ ਦਾ ਸ਼ਿਕਾਰ ਨਾ ਹੋ ਸਕਣ। ਦੂਸਰੀ ਮੈਂ ਤੁਹਾਨੂੰ ਇਨਫੋਰਮੇਸ਼ਨ ਦੇਣਾ ਚਾਹੁੰਦਾ ਵਾਂ, ਇਸ ਤੋਂ ਬਾਅਦ ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਨੇ ਦੂਸਰਾ ਨੋਟਿਸ ਫੇਰ ਜਾਰੀ ਕਰਤਾ, ਜਿਹਦੇ ਵਿੱਚ ਉਹਨਾਂ ਨੇ ਮੇਰੇ ਕੋਲ ਸੰਬੰਧਿਤ ਸਕੂਲ, ਡਿਫਾਲਟਰ ਸਕੂਲ ਔਰ ਜਿਨ੍ਹਾਂ ਸਕੂਲਾਂ ਨੇ ਪੰਚਾਇਤਾਂ ਦੀਆਂ ਜ਼ਮੀਨਾਂ ਨੱਪੀਆਂ, ਉਹਨਾਂ ਸਕੂਲਾਂ ਦੀ ਸੂਚੀ ਵਿਦ ਸਮੇਤ ਮੇਰੇ ਕੋਲ ਮੰਗ ਲਈ ਆ, ਜੋ ਕਿ ਮੈਂ ਇੱਕ ਦੋ ਦਿਨ 'ਚ ਕਮਿਸ਼ਨ ਨੂੰ ਸਬਮਿਟ ਕਰ ਰਿਹਾ। ਤੀਸਰਾ, ਅਸੀਂ ਪੰਜਾਬ ਦੇ ਸਮੁੱਚੇ ਸਕੂਲ ਜਿਨ੍ਹਾਂ ਨੇ ਪ੍ਰੋਸਪੈਕਟ ਔਰ ਸਵੇ ਘੋਸ਼ਣਾ ਦੇ ਵਿੱਚ ਆਰਟੀਆਈ ਐਕਟ ਦੋ ਹਜ਼ਾਰ ਨੌਂ ਨੂੰ ਇਹਨਾਂ ਨੇ ਵਾਇਲੇਟ ਕੀਤਾ ਔਰ ਜਿਸ ਕਾਨੂੰਨ ਦੀ ਉਲੰਘਣਾ ਕਰ ਰਹੇ, ਉਸੇ ਕਾਨੂੰਨ ਤਹਿਤ ਇਹ ਕਰੋੜਾਂ ਰੁਪਈਆ ਮਾਪਿਆਂ ਤੋਂ ਵਸੂਲ ਰਹੇ ਆ। ਉਸ ਸਾਰੇ ਮਾਮਲੇ ਨੂੰ ਵੈਰੀਫਾਈ ਕਰਨ ਦੇ ਲਈ ਔਰ ਇਹਨਾਂ ਸਕੂਲਾਂ ਨੂੰ ਲਿਸਟਡ ਕਰਨ ਲਈ ਔਰ ਇਹਨਾਂ ਦੇ ਖਿਲਾਫ ਜਿਹੜੀ ਨੈਸੈਸਰੀ ਡਿਪਾਰਟਮੈਂਟਲ ਕਾਰਵਾਈ ਕਰਾਉਣ ਦੇ ਲਈ ਅ, ਮੈਂ ਅ, ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਜੋ ਮੈਂ ਰਿਟ ਫਾਈਲ ਕੀਤੀ ਸੀ ਪੀਆਈਐਲ, ਉੱਤੇ ਵੀ ਇੱਕੀ ਪੰਜ ਦੋ ਹਜ਼ਾਰ ਚੌਵੀ ਨੂੰ ਸਟੇਟ ਨੂੰ ਜਿਹੜਾ ਵਾ ਨੋਟਿਸ ਕਰ ਦਿੱਤਾ ਵਾ। ਹੁਣ ਦੇਖਦੇ ਹਾਂ ਸਟੇਟ ਇਹ 'ਤੇ ਕੀ ਜਿਹੜਾ ਵਾ ਰਿਪਲਾਈ ਕਰੇਗਾ ਜੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ।